ਆਈ, ਇੰਨੀ ਵੱਖੀ ਚ ਦਰਦ ਮੇਰੇ ਕਿਉਂ ਹੁੰਦੀ, ਸਮਝ ਨਹੀਂ ਆਉਂਦੀ। ਸਿਮਰਤ ਨੇ ਦਵਾਈ ਵੀ ਲਿਆ ਕੇ ਦਿੱਤੀ, ਮੈਨੂੰ ਜਮਾ ਫਰਕ ਨਹੀਂ ਪੈਣ ਦਿਆ। ਇਹਨੂੰ ਮੈਂ ਕਹਿੰਦੀ ਕਿਸੇ ਡਾਕਟਰ ਕੋਲ ਬਦਲ ਕੇ ਦਵਾਈ ਲਿਆ ਕੇ ਦਵੇ। ਮੰਮੀ ਕਹਿੰਦੇ ਪੱਥਰ ਚੜਦਾ ਪੱਤਾ ਖਾ ਲਾ, ਖਾ ਖਾ ਕੇ ਮੈਂ ਕਮਲੀ ਹੋ ਗਈ ਆ। ਕਹਿੰਦੇ ਪੱਥਰੀ ਹੈ ਤਾਂ ਉਹਦੇ ਨਾਲ ਨਿਕਲ ਜਾਏਗੀ। ਬੰਦਾ ਡਾਕਟਰ ਕੋਲ ਪਹਿਲਾਂ ਚੰਗੀ ਤਰ੍ਹਾਂ ਟੈਸਟ ਕਰਵਾ ਦਿੰਦਾ ਮੇਰਾ। ਉਹ ਤਾਂ ਕੰਮ ਹੀ ਨਹੀਂ ਹੋਣ ਦਿਆ। ਹਾਏ ਰੱਬਾ, ਹਾਏ ਵਾਹਿਗੁਰੂ, ਤੂੰ ਹੀ ਉਹ ਵੇਖ ਮੈਨੂੰ। ਆਏ।
ਦੀਦੀ।
ਹਾਂ ਸਿਮਰਤ।
ਫਰਕ ਹੁਣ ਅੱਗੇ ਨਾਲੋਂ?
ਨਹੀਂ ਸਿਮਰਤ, ਮੇਰੇ ਤੇ ਨਾ ਦੋਨਾਂ ਵੱਖੀਆਂ 'ਚ ਇੰਨੀ ਕੁ ਦਰਦ ਹੁੰਦੀ, ਮੈਨੂੰ ਕੁਝ ਸਮਝ ਨਹੀਂ ਆਉਂਦਾ ਮੈਨੂੰ ਕੀ ਹੋਣ ਕੀ ਦਿਆ ਵੈ।
ਦੀਦੀ, ਮੇਰੇ ਕੋਲ ਨਾ ਦਵਾਈ ਆਪਣੀ ਪਈ, ਮੈਂ ਤੁਹਾਨੂੰ ਉਹ ਲਿਆ ਕੇ ਦੇ ਦਾਂ, ਇੱਕ ਅੱਧੀ ਗੋਲੀ ਪਈ ਹੋਣੀ ਆ।
ਬਾਊ, ਰਾਤੀ ਵੀ ਤੂੰ ਦਵਾਈ ਡਾਕਟਰ ਕੋਲ ਲਿਆ ਕੇ ਦਿੱਤੀ, ਉਹਦੇ ਨਾਲ ਫਰਕ ਨਹੀਂ ਪਿਆ। ਹਾਂ, ਸਵੇਰੇ ਫੇਰ ਡਾਕਟਰ ਬਦਲ ਕੇ ਦਵਾਈ ਲਿਆ ਕੇ ਦਿੱਤੀ ਮੈਨੂੰ, ਉਹਦੇ ਨਾਲ ਵੀ ਨਹੀਂ ਫਰਕ ਪਿਆ। ਸਿਮਰਤ, ਆਪਣੇ ਭਾਜੀ ਨੂੰ ਫੋਨ ਹੀ ਕਰਦੇ ਬਾਹਰ, ਉਹਨਾਂ ਨੂੰ ਕਹੋ ਮੇਰੀ ਤਬੀਅਤ ਬੜੀ ਖਰਾਬ ਹੈਗੀ, ਕੋਈ ਡਾਕਟਰ ਚੰਗਾ ਜਿਹਾ ਦੱਸਣ, ਹੋਰ ਕੋਈ ਸ਼ਹਿਰ 'ਚ ਕਿਹੜਾ ਹੈਗਾ ਵਾ।
ਦੀਦੀ ਵੇਖੋ, ਅਸੀਂ ਵੀ ਘਰ 'ਚ ਹੈਗੇ, ਮੰਮੀ ਹੈਗੀ, ਮੈਂ ਹੈਗੀ ਆ, ਜ਼ਰੂਰੀ ਉਹਨਾਂ ਨੂੰ ਤੰਗੀ ਦੇਣੀ ਆ ਕਿ ਤੁਸੀਂ ਚੇਚਾ ਦੱਸੋ ਕਿ ਡਾਕਟਰ ਕਿਹੜੇ ਹੈਗੇ ਕਿਹੜੇ ਨਹੀਂ? ਉਹ ਕੰਮ ਕਰਦੇ ਹੈਗੇ, ਟੈਨਸ਼ਨ ਲੈਣਗੇ ਬਾਅਦ ਵਿੱਚ।
ਇਹ ਵੀ ਗੱਲ ਤੇਰੇ ਸਹੀ ਹੈ।
ਤੁਸੀਂ ਨਾ ਏਦਾਂ ਕਰੋ, ਤੁਸੀਂ ਕੰਮ ਦੀ ਕੋਈ ਟੈਨਸ਼ਨ ਲਿਓ, ਠੀਕ ਹੈ? ਤੁਸੀਂ ਲੇਟ ਜਾਓ ਤੇ ਮੈਂ ਆਪੇ ਸਾਰਾ ਕੰਮ ਵੇਖ ਲੂੰਗੀ, ਠੀਕ ਹੈ?
ਮੰਮੀ ਨਾ ਗੁੱਸਾ ਕਰਨ ਕਿਸੇ ਗੱਲੋਂ, ਤੂੰ ਕੰਮ ਘੱਟ ਕਰਦੀ ਹੈ ਨਾ, ਉਹ ਨਹੀਂ ਕਰਵਾਉਂਦੇ ਅਜੇ ਕੰਮ।
ਦੱਸੋ, ਕੰਮ ਮੈਂ ਕਰਨਾ, ਮੰਮੀ ਨੇ ਥੋੜੀ। ਤੁਸੀਂ ਟੈਨਸ਼ਨ ਨਾ ਲਓ, ਕੋਈ ਨਾ ਮੈਂ ਸਾਰਾ ਕੰਮ ਕਰ ਲੂੰ, ਤੁਸੀਂ ਬਸ ਲੇਟ ਜਾਓ, ਠੀਕ ਹੈ? ਕਿਸੇ ਵੀ ਚੀਜ਼ ਦੀ ਲੋੜ ਹੈ ਤੁਸੀਂ ਮੈਨੂੰ ਦੱਸ ਦਿਓ।
ਲੇਟਿਆ ਨਹੀਂ ਜਾਂਦਾ, ਮੈਂ ਟੇਢੀ ਜਿਹੀ ਹੋ ਕੇ ਬਹਿ ਜਾਂਦੀ, ਮੈਨੂੰ ਤਾਂ ਘਬਰਾਹਟ ਹੀ ਪਈ ਜਾਂਦੀ ਹੈ।
ਘਬਰਾਹਟ ਹੋ ਜਾਂਦੀ। ਮੈਂ ਮੰਮੀ ਨੇ ਇੱਕ ਵਾਰੀ ਗੱਲ ਕਰਾਂ ਤੇ ਇੱਕ ਹਸਪੀਟਲ ਚੱਲੀਏ ਨਹੀਂ ਤੇ।
ਹਾਂ, ਪੁੱਛ ਲਾ ਜਰਾ।
ਕਰਦੀ ਗੱਲ। ਮੰਮੀ।
ਹਾਏ।
ਹਾਂ, ਇਹ ਕੀ ਹੈ ਪਖੰਡ ਹੋ ਰਹੇ?
ਮੰਮੀ, ਪਖੰਡ ਥੋੜੀ ਹੋਣ ਦੇ, ਤੁਹਾਡੇ ਸਾਹਮਣੇ ਕੱਲ ਰਾਤ ਦੀ ਮੇਰੀ ਤਬੀਅਤ ਨਹੀਂ ਜੋ ਠੀਕ ਹੈਗੀ। ਮੰਮੀ, ਕਾਹਦੇ ਪਖੰਡ ਹੁੰਦੇ? ਦਵਾਈ ਲਿਆ ਕੇ ਦੇਗੀ ਕੁੜੀ ਆਪਣੇ ਵੱਲੋਂ, ਮੈਨੂੰ ਨਹੀਂ ਆਰਾਮ ਆਉਣ ਦਿਆ। ਸਵੇਰੇ ਇਹ ਗਲੀ ਵਾਲੇ ਡਾਕਟਰ ਕੋਲ ਲਿੱਤੀ ਤਾਂ ਨਹੀਂ ਆਰਾਮ ਆਇਆ। ਮੇਰੇ ਦੋਨੋਂ ਵੱਖੀਆਂ 'ਚ ਐਂ ਤੇ ਜਿੱਦਾਂ ਕੋਈ ਸੂਆ ਚੁੱਭਦਾ ਹੋਵੇ, ਬਹੁਤ ਦਰਦ ਹੁੰਦੀ ਪਈ ਹੈ।
ਤੈਨੂੰ ਮੈਂ ਕਿਹਾ ਸੀ ਪੱਥਰ ਚੱਟ ਦਾ ਪੱਤਾ ਖਾ, ਉਹਦੇ ਨਾਲ ਜੇ ਕੋਈ ਪਥਰੀ ਪੁਥਰੀ ਹੋਏਗੀ ਨਿਕਲ ਜਾਏਗੀ।
ਮੰਮੀ, ਪਤਾ ਨਹੀਂ ਕਿੰਨੇ ਦਿਨ ਹੋ ਗਏ ਖਾਨੀ ਵੀ, ਨਹੀਂ ਆਰਾਮ ਆਉਣ ਦਿਆ। ਮੈਂ ਕੋਈ ਜਾਣ ਬੁੱਝ ਕੇ ਥੋੜੀ ਕਰਨ ਨਹੀਂ ਆ।
ਆਹੋ, ਹੁਣ ਆ ਗਈ ਹੈ ਨਾ ਸਿਮਰਤ, ਤੇਰੇ ਦਿਮਾਗ 'ਚ ਇਹ ਹੈ ਕਿ ਮੈਨੂੰ ਨਾ ਕੰਮ ਕਰਨਾ ਪਵੇ, ਹੁਣ ਸਿਮਰਤ ਕਰ ਲਵੇ ਕੰਮ ਤੇ ਮੈਂ ਚਾਰ ਦਿਨ ਰੈਸਟ ਕਰ ਲਾਂ।
ਮੰਮੀ, ਆਹ ਕੀ ਬੋਲੀ ਜਾਂਦੇ ਹੋ? ਮੈਂ ਸਿਮਰਤ ਕੋ ਕੰਮ ਕਿਉਂ ਲੈਣਾ ਮੈਂ? ਦੱਸੋ, ਬੰਦਾ ਬਿਮਾਰ ਨਹੀਂ ਪੈ ਸਕਦਾ? ਜੇ ਮੈਂ ਪੈ ਗਈ ਆ ਤਾਂ ਠੀਕ ਵੀ ਤਾਂ ਹੋਵਾਂਗੀ, ਮੈਂ ਹੀ ਕਰਾਂਗੀ ਕੰਮ ਕਰਦਾ।
ਵਾਹ ਮੰਮੀ, ਤੁਹਾਡੀ ਤੁਹਾਡੀ ਸੋਚ ਵੀ ਪਤਾ ਨਹੀਂ ਕਿੱਦਾਂ ਦੀ ਹੈਗੀ ਹੈ।
ਮੈਨੂੰ ਪਤਾ ਹੈ ਮੇਰੀ ਸੋਚ ਕਿਹੋ ਜਿਹੀ ਹੈਗੀ ਹੈ। ਇੰਜ ਕਰ, ਮੈਂ ਇੱਕ ਗੋਲੀ ਦਿੰਨੀ ਆ, ਉਹ ਖਾ ਕੇ ਵੇਖ ਲੈ ਜੇ ਆਰਾਮ ਆ ਜਾਂਦਾ ਤੇ ਹੈ।
ਖਾ ਲੈਣੀ। ਠੀਕ ਹੈ।
ਨਹੀਂ ਤੇ ਸਿਮਰਤ ਨੂੰ ਕਹਿੰਨੀ ਆ ਮੈਂ, ਸ਼ਾਮੀ ਕਿਸੇ ਡਾਕਟਰ ਕੋਲ ਦਿਖਾ ਆਂਦੀ ਹੈ, ਉਹ ਬਾਹਰ ਹੈਗਾ ਇੱਕ ਸਿਆਣਾ ਡਾਕਟਰ, ਹੂੰ ਉਹਦੇ ਕੋਲ ਦਿਖਾ ਆਂਦੀ ਹੈ। ਤੇ ਨਾਲੇ ਨਾ ਆਪਣਾ ਬੈਗ ਪੈਕ ਕਰ ਲਾ, ਚ ਦੋ ਚਾਰ ਸੂਟ ਪਾ ਲਾ।
ਬੈਗ ਪੈਕ ਕਰ ਲਾਂ?
ਆਹੋ।
ਉੱਥੇ ਕੀ ਮੈਂ ਹਸਪਤਾਲ ਐਡਮਿਟ ਹੋਣ ਜਾਣਾ ਮੰਮੀ ਕੋਈ?
ਉਹ ਨਹੀਂ ਨਹੀਂ, ਐਡਮਿਟ ਕਿਉਂ ਹੋਣਾ ਏ? ਇੰਜ ਕਰੂਗੀ ਨਾ ਸਿਮਰਤ, ਤੈਨੂੰ ਤੇਰੇ ਪੇਕੇ ਛੱਡ ਆਊਗੀ, ਚਾਰ ਦਿਨ ਰੈਸਟ ਕਰ ਲੇਗੀ, ਨਾਲੇ ਤੇਰੀ ਮਾਂ ਨੂੰ ਸ਼ਾਂਤੀ ਹੋ ਜੂ, ਨਾਲੇ ਤੈਨੂੰ, ਨਾਲੇ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ।
ਮੰਮੀ, ਆਹ ਕਿਹੜੀ ਗੱਲ ਕਹਿੰਦੇ ਹੋ? ਦੁੱਖ ਤਕਲੀਫ ਆਈ ਤੇ ਮੈਂ ਪੇਕੇ ਚਲ ਜਾਵਾਂ? ਸੁੱਖ ਕੱਟਣ ਨੂੰ ਮੈਂ ਇੱਥੇ ਰਹਿ ਗਈ ਤੇ ਦੁੱਖ ਕੱਟਣ ਨੂੰ ਪੇਕੇ ਜਾਵਾਂ? ਕਿਉਂ, ਇੱਥੇ ਤੁਸੀਂ ਮੈਨੂੰ ਸਾਂਭੋਗੇ ਨਹੀਂ ਹੈ?
ਮੇਰੀ ਗੱਲ ਸੁਣ, ਮੈਂ ਹੁਣ ਉਹ ਹਲੇ ਕਿੰਨੀ ਕੁ ਦੇਰ ਹੋਈ ਉਹਦੇ ਵਿਆਹ ਨੂੰ, ਹਨਾ? ਤੇ ਮੈਂ ਉਹਦੇ ਨਾਲ ਥੋੜਾ ਬਹੁਤਾ ਕੰਮ ਕਰਾਉਂਗੀ ਕਿ ਤੈਨੂੰ ਸਾਂਭੂੰਗੀ? ਰੈਸਟ ਕਰ ਲੇਗੀ, ਚਾਰ ਦਿਨ ਆਰਾਮ ਕਰ ਲੇਗੀ, ਚਾਰ ਦਿਨ ਰਹੇ ਆ ਮਾਂ ਕੋਲ, ਨਾਲੇ ਤੇਰੀ ਮਾਂ ਦੇਖ ਰੇਖ ਕਰ ਲੂਗੀ, ਨਾਲੇ ਤੇਰੇ ਕੋਲ ਬੈਠੀ ਰਹੇਗੀ, ਨਾਲੇ ਤੁਹਾਨੂੰ ਗੱਲਾਂ ਬਾਤਾਂ ਕਰ ਲਿਓ, ਤੁਹਾਨੂੰ ਠੰਡ ਪੈ ਜੂਗੀ।
ਮੰਮੀ, ਮੇਰੀਆਂ ਭਰਜਾਈਆਂ ਕੀ ਸੋਚਣਗੀਆਂ ਕਿ ਦੀਦੀ ਓਦਾਂ ਤੇ ਰਹਿਣ ਆ ਨਹੀਂ ਸਕਦੀ, ਓਦਾਂ ਤੇ ਉਹਦੀ ਸੱਸ ਕਿਤੇ ਭੇਜਦੀ ਨੀ ਉਹਨੂੰ ਛੇਤੀ ਕਿਤੇ ਕਿ ਘਰ ਆਇਆ ਗਿਆ ਬੜਾ, ਕੰਮ ਕਾਰ ਬੜਾ ਹੈ। ਤੇ ਏਦਾਂ ਜਰਾ ਇਹਨਾਂ ਕੋਈ ਦੁੱਖ ਲੱਗਦਾ ਹੈ ਤੇ ਪੇਕੇ ਤੋਰ ਦਿੰਦੀ। ਤੁਹਾਡੇ ਬਾਰੇ ਮਾੜਾ ਸ਼ਬਦ ਕੋਈ ਬੋਲੇ, ਉਹ ਮੇਰੇ ਕੋਲ ਸੁਣਨ ਨਹੀਂ ਹੋਣਾ। ਤੁਸੀਂ ਏਦਾਂ ਕਿਉਂ ਕਰਨ ਦਿਓ? ਨਾਲ ਮੈਂ ਠੀਕ ਹੋ ਹੀ ਜਾਊਂਗੀ, ਅੱਜ ਨਹੀਂ ਤਾਂ ਕੱਲ ਤੱਕ। ਦੱਸੋ, ਤੁਹਾਡੇ ਕੋਲ ਮੇਰੇ ਕੋਲ ਦੋ ਰੋਟੀਆਂ ਨਹੀਂ ਮੈਨੂੰ ਦੇ ਪਾਓਗੇ?
ਉਹ ਰੋਟੀਆਂ ਦੀ ਨਹੀਂ ਗੱਲ ਹੈਗੀ, ਗੱਲ ਹੈਗੀ ਆਇਆ ਗਿਆ ਹੁੰਦਾ ਹੈ। ਹੈਂ, ਮੈਂ ਉਹਨਾਂ ਨੂੰ ਵੇਖੂੰਗੀ ਕਿ ਤੈਨੂੰ ਸਾਂਭੂੰਗੀ?
ਠੀਕ ਹੈ ਮੰਮੀ, ਜਿੱਦਾਂ ਕਹਿੰਦੇ ਓਦਾਂ ਕਰ ਲੈਣੀ ਆ।
ਹਾਂ, ਕਰ ਲਾ, ਸੂਟ ਪਾ ਲਾ ਦੋ ਬੈਗ 'ਚ ਤੇ ਚਾਰ ਕੁ ਦਿਨ ਲਾਇਆ, ਠੀਕ ਹੈ? ਸਿਮਰਤ, ਕੀ ਕਰਦੀ ਪਈ ਹੈ?
ਹਾਂਜੀ। ਕੁਛ ਨਹੀਂ ਮੰਮੀ, ਦੀਦੀ ਠੀਕ ਨਹੀਂ ਨਾ ਹੈਗੇ ਤੇ ਮੈਂ ਚੱਲ ਉਹਨਾਂ ਨੂੰ ਚਾਹ ਬਣਾ ਕੇ ਦੇ ਦਿੰਦੀ ਅਦਰਕ ਵਾਲੀ।
ਹਾਂ, ਚੱਲ ਕੋਈ ਨੀ, ਤੂੰ ਪਰੇ ਹੋ, ਮੈਂ ਬਣਾਉਣੀ ਚਾਹ ਹੈ। ਤੇ ਤੂੰ ਇੰਜ ਕਰੀ, ਸ਼ਾਮੀ ਪੰਜ ਵਜੇ ਨਾ ਡਾਕਟਰ ਬਲਵਿੰਦਰ ਨੇ ਆ ਜਾਣਾ, ਠੀਕ ਹੈ?
ਹਾਂ।
ਉਹਨੂੰ ਉੱਥੋਂ ਦਵਾਈ ਲੈ ਦੀ, ਠੀਕ ਹੈ?
ਹੂੰ।
ਤੇ ਬਾਅਦ ਚ ਉਹਨੂੰ ਉਹਦੇ ਪੇਕੇ ਛੱਡ ਆਈ।
ਪੇਕੇ ਛੱਡ ਆਈ? ਕਿਉਂ?
ਆਹੋ, ਪਤਾ ਕੀ ਹੈ ਕਿ ਚਾਰ ਦਿਨ ਰੈਸਟ ਕਰ ਲੇਗੀ ਉੱਥੇ ਪੇਕੇ, ਹੈਂ, ਤੇ ਨਾਲੇ ਉਹਦੀ ਮਾਂ ਨੂੰ ਵੀ ਠੰਡ ਪੈ ਜੂ, ਉਹਨੂੰ ਵੀ ਠੰਡ ਪੈ ਜੂਗੀ ਕਿ ਮੇਰੀ ਧੀ ਮੇਰੇ ਕੋਲ ਆਈ ਹੈ, ਉਹਨੂੰ ਮੈਂ ਮਾਂ ਕੋਲ ਰਹਿ ਆਈ ਹਾਂ।
ਇਹ ਮੰਮੀ ਕਿੱਦਾਂ ਦੀ ਗੱਲ ਹੋਈ ਕਿ ਦੀਦੀ ਬਿਮਾਰ ਹੋਏ ਆ ਤੇ ਤੁਸੀਂ ਉਹਨੂੰ ਪੇਕੇ ਛੱਡ ਆਉਣਾ?
ਆਹੋ।
ਅੱਗੇ ਜਦੋਂ ਚੰਗੇ ਭਲੇ ਹੁੰਦੇ ਉਦਾਂ ਤੁਸੀਂ ਕਦੀ ਨੀ ਉਹਨੂੰ ਕਿਹਾ ਕਿ ਹਾਂ ਕਿ ਚੱਲ ਅੰਜੂ ਦੋ ਦਿਨ ਤੋਂ ਪੇਕੇ ਲਾਇਆ। ਅੱਜ ਜਦੋਂ ਠੀਕ ਨਹੀਂ ਹੈਗੇ, ਤੁਸੀਂ ਆਪਣਾ ਬੋਝ ਲਾ ਕੇ ਉਹਨਾਂ ਤੇ ਪਾਉਣ ਚੱਲੇ ਜੇ ਕਿ ਹਾਂ ਜਾਓ ਆਪਣੇ ਸਾਂਭ ਲੈਣਗੇ।
ਉਹ ਨਹੀਂ ਨਹੀਂ ਪੁੱਤ, ਵੇਖ, ਮੈਂ ਕੰਮ ਕਰੂੰਗੀ ਕਿ ਉਹਨੂੰ ਸਾਂਭੂਗੀ? ਹੈਂ, ਤੇ ਉਹਨੂੰ ਨਾ ਉਹਦੀ ਮਾਂ ਕੋਲ ਛੱਡਿਆ, ਪੇਕੇ ਲਾਇਆ ਵਿੱਚ।
ਮੰਮੀ, ਆਪਾਂ ਘਰ 'ਚ ਕਿੰਨੇ ਜਾਣੇ?
ਤਿੰਨ ਜਾਣੇ ਨਾ, ਜੋ ਅੱਜ ਇੱਕ ਜਾਣੀ ਬਿਮਾਰ ਪੈ ਗਈ ਤੇ ਕੀ ਗੱਲ ਆਪਾਂ ਦੋ ਜਣੇ ਰਲ ਕੇ ਕੰਮ ਨਹੀਂ ਕਰ ਸਕਦੇ? ਇੰਨਾ ਕਿਤੇ ਆਪਾਂ ਕਰ ਹੀ ਸਕਦੇ ਆ, ਆਪਾਂ ਕਰਦੀਆਂ ਵੀ ਵੈਸੇ ਕੀ ਆ? ਤੁਸੀਂ ਵੇਖਿਆ ਜੇ ਉਹ ਝਾੜੂ ਪੋਚੇ ਸਾਰਾ ਕੰਮ ਵਾਲੀ ਲਾ ਜਾਂਦੀ, ਆਪਣਾ ਕੰਮ ਸਿਰਫ ਰੋਟੀ ਦਾ ਹੀ ਹੁੰਦਾ ਵਾ ਤੇ ਜਾਂ ਚਾਹ ਪਾਣੀ ਦਾ ਹੋ ਗਿਆ, ਹੋਰ ਕਿੰਨਾ ਕੁ ਆਪਣਾ ਕੰਮ ਹੁੰਦਾ? ਉਹ ਵੀ ਨੀ ਆਪਾਂ ਰਲ ਮਿਲ ਕੇ ਕਰ ਸਕਦੇ। ਉਹਨਾਂ ਨੂੰ ਤੁਸੀਂ ਕਿਹਾ ਤਾਂ ਪੇਕੇ ਛੱਡ ਆਓ।
ਤੂੰ ਨਾ ਉਹ ਕੰਮ ਕਰ ਜਿੰਨਾ ਮੈਂ ਕਿਹਾ, ਲੱਗੀ ਸਮਝ? ਚਾਹ ਦੇ ਉਹਨੂੰ ਤੇ ਮੈਂ ਫਿਰ ਉਹਦਾ ਬੈਗ ਪੈਕ ਕਰਾਵਾਂ।
ਸਿਆਣੇ ਕਹਿੰਦੇ ਨੇ ਕਿ ਧੀਆਂ ਦਾ ਅਸਲੀ ਘਰ ਜਿਹੜਾ ਹੁੰਦਾ ਨਾ, ਸਹੁਰਿਆਂ ਦਾ ਘਰ ਹੁੰਦਾ ਵਾ। ਤੇ ਦੁੱਖ ਉਹਨਾਂ ਤੇ ਪਿਆ ਨਹੀਂ, ਅਜੇ ਇੱਕ ਦਿਨ ਹੀ ਬਿਮਾਰ ਹੋਏ ਤੇ ਥਾਂ ਥਾਂ ਹੀ ਹੋਣ ਲਈ ਕਿ ਕਦੀ ਪੇਕੇ ਛੱਡ ਕੇ ਆਉਣਾ ਕਿ ਜਾਂ ਸਹੁਰੇ ਉਹਨੂੰ ਰੱਖਣਾ। ਧੀਆਂ ਦਾ ਤੇ ਆਪਣਾ ਘਰ ਕਦੀ ਹੁੰਦਾ ਹੀ ਨਹੀਂ ਆ, ਇਹ ਤਾਂ ਬਸ ਗੱਲਾਂ ਹੀ ਆ।
ਹਾਂ, ਦਵਾਈ ਖਾਣ ਲੱਗਿਆ ਵੀ ਖੇਖਣ ਕਰਦੀ ਹੈ। ਸਿਮਰਤ, ਸਿਮਰਤ, ਆਈ ਪੁੱਤ।
ਮੰਮੀ, ਕੀ ਗੱਲ ਹੋ ਗਈ ਮੰਮੀ?
ਆ ਮੈਂ
ਉੱਠੋ।
ਪੈਰ
ਕੀ ਗੱਲ ਹੋ ਗਈ ਮੰਮੀ?
ਮੇਰਾ ਪੈਰ ਨੂੰ ਓਏ
ਹਾਏ ਮੰਮੀ, ਇਹ ਤਾਂ ਨੀਲਾ ਹੀ ਹੋ ਗਿਆ। ਓਏ ਹੋਏ, ਤੇ ਕਿੱਥੇ ਗਈ ਹੈ?
ਓਏ, ਉਹ ਪੈਰ ਮੁੜ ਗਿਆ। ਹਾਏ
ਓਹੋ, ਜ਼ਿਆਦਾ ਪੀੜ ਹੁੰਦੀ ਮੰਮੀ?
ਹਾਏ, ਬਹੁਤ ਜ਼ਿਆਦਾ।
ਮੈਂ ਬੁਲਾਨੀ ਸਿਮਰਤ ਨੂੰ। ਸਿਮਰਤ!
ਹਾਏ।
ਓਹੋ ਮੰਮੀ, ਚੁੱਪ ਕਰੋ, ਚੁੱਪ ਕਰੋ। ਸਿਮਰਤ ਆਈ ਜਰਾ, ਮੈਂ ਆਈ ਮੰਮੀ ਨੂੰ ਬੁਲਾ ਕੇ।
ਕੀ ਹੋਇਆ?
ਮੰਮੀ ਦਾ ਪੈਰ ਨੀਲਾ ਹੋ ਗਿਆ ਸਾਰਾ, ਪੈਰ ਮੁੱਦਾ ਪੈ ਗਿਆ ਮੰਮੀ ਦਾ।
ਇਹ ਕਿੱਦਾਂ?
ਤੁਰਦੇ ਤੁਰਦੇ ਆਏ ਸੀ ਮੈਨੂੰ ਦਵਾਈ ਦੇ ਕੇ।
ਅੱਛਾ, ਮੈਂ ਨਾ ਏਦਾਂ ਕਰਦੀ ਆ, ਮੈਂ ਮੰਮੀ ਦੇ ਦੋ ਸੂਟ ਪੈਕ ਕਰ ਲਾਂ ਪਹਿਲਾਂ।
ਸੂਟ ਪੈਕ ਕਰ ਲਾ।
ਸੂਟ
ਹਾਂਜੀ
ਕਮਲੀਏ, ਦਵਾਈ ਲਿਆ ਪਹਿਲਾਂ ਮੱਲੀਏ ਤੇ ਡਾਕਟਰ ਤੇ ਮੰਮੀ ਨੂੰ ਲੈ ਕੇ ਚੱਲੀਏ।
ਹਾਂਜੀ ਹਾਂਜੀ ਦੀਦੀ, ਮੈਨੂੰ ਪਤਾ ਵਾ, ਡਾਕਟਰ ਕੋਲ ਪਹਿਲਾਂ ਦਵਾਈ ਲੈ ਕੇ ਦੇਣੀ ਆ, ਬਾਅਦ ਚ ਮਾਲਿਸ਼ ਵਾਲੇ ਕੋਲ ਲੈ ਜਾਂਗੇ, ਨਾਲੇ ਪੱਟੀ ਵਗੈਰਾ ਉਹਨਾਂ ਦੀ ਕਰਵਾ ਦਾਂਗੇ।
ਹਾਂ ਹਾਂ ਹਾਂ।
ਠੀਕ ਆ, ਤੇ ਮੈਂ ਦੋ ਸੂਟ ਇਹਨਾਂ ਦੇ ਪੈਕ ਕਰ ਲਾਂ ਜਾਣ ਲਈ।
ਕਾਹਦੇ ਲਈ ਮੇਰੇ ਸੂਟ ਕਿਉਂ ਪੈਕ ਕਰਨੇ ਤੂੰ?
ਸੂਟ ਕਿਉਂ ਪੈਕ ਕਰਨਾ?
ਮੈਨੂੰ ਦਵਾਈ ਲਿਆ ਕੇ ਦੇ, ਦਰਦ ਹੁੰਦੀ ਮੇਰੇ ਬਹੁਤ ਜ਼ਿਆਦਾ।
ਮੰਮੀ ਵੇਖੋ, ਤੁਸੀਂ ਮੇਰੇ ਨਾਲੋਂ ਜ਼ਿਆਦਾ ਸਿਆਣੇ ਜੇ। ਤੁਸੀਂ ਪਹਿਲਾਂ ਮੈਨੂੰ ਕੀ ਕਿਹਾ ਕਿ ਅੰਜੂ ਠੀਕ ਨਹੀਂ ਹੈਗੀ, ਤੂੰ ਏਦਾਂ ਕਰ, ਨਾਲ ਹੀ ਦਵਾਈ ਦਵਾ ਕੇ ਉਹਨੂੰ ਤੇ ਪੇਕੇ ਛੱਡ ਦੇ। ਤੇ ਹੁਣ ਵੇਖੋ ਹਾਂ, ਹੁਣ ਤੁਸੀਂ ਵੀ ਠੀਕ।
ਹਾਂ, ਉਹ ਤਾਂ ਸਹੀ ਗੱਲ ਆ। ਮੈਂ ਕਹਿੰਦੀ ਚਲ ਚਾਰ ਦਿਨ ਪੇਕੇ ਲਾਏਗੀ ਨਾ, ਠੀਕ ਹੋ ਜਾਏਗੀ, ਰੈਸਟ ਮਿਲ ਜੂ।
ਹਾਂਜੀ, ਤੇ ਇਹੋ ਤੇ ਗੱਲ ਹੈ ਨਾ ਮੰਮੀ, ਤੇ ਮੈਂ ਵੀ ਇਹੋ ਸੋਚਣ ਆ, ਮੰਨ ਲਓ ਤੁਹਾਨੂੰ ਦਵਾਈ ਦਵਾ ਦਿੱਤੀ ਆ, ਤੁਹਾਡਾ ਪੈਰ ਨਾ ਅਜੇ ਛੇਤੀ ਠੀਕ ਹੋਇਆ ਤੇ ਫੇਰ ਤੁਸੀਂ ਇੰਨਾ ਤੁਸੀਂ ਫਿਰਨਾ ਨਹੀਂ, ਸਾਰੀ ਦਿਹਾੜੀ ਬੈੱਡ ਤੇ ਬੈਠੇ ਰਹੋਗੇ।
ਹਾਂ, ਹਾਏ, ਹਾਂ,
ਤੇ ਵੇਖੋ ਮੰਮੀ, ਮੈਂ ਨਹੀਂ ਚਾਹੁੰਦੀ ਕਿ ਮੈਂ ਤੁਹਾਡੇ ਗਾੜੀ ਮਾੜਾ ਬੋਲਾਂ, ਹੈ ਤੇ ਚਲੋ ਮੈਂ ਛੋਟੀ ਆ, ਉਤੋਂ ਨਵੀਂ ਨਵੀਂ ਆ, ਜੇ ਮੈਂ ਕੁਝ ਬੋਲਾਂ ਤੇ ਬਾਅਦ ਚ ਫਿਰ ਚੰਗਾ ਨਹੀਂ ਲੱਗਦਾ।
ਹਾਏ ਹਾਏ,
ਮੈਂ ਤੁਹਾਨੂੰ ਬੜੇ ਪਿਆਰ ਨਾਲ ਸਮਝਾਉਂਦੀ ਆ, ਠੀਕ ਆ?
ਹਾਂ।
ਹੁਣ ਵੇਖੋ ਦੀਦੀ, ਤੁਸੀਂ ਬਿਮਾਰ ਹੋਏ, ਮੰਮੀ ਨੂੰ ਤੇ ਮੇਰੇ ਤੋਂ ਤੁਹਾਡੇ ਕੋਲ ਸਾਂਭਿਆ ਨਹੀਂ ਜਾਣਾ ਸੀ। ਜੇ ਮੰਮੀ ਬਿਮਾਰ ਹੋ ਗਏ, ਮੈਂ ਇਕੱਲੀ ਰਹਿ ਗਈ ਨਾ, ਮੈਂ ਕੀ ਕੀ ਕਰਦੀ ਫਿਰੂੰਗੀ? ਕੋਈ ਆਇਆ ਗਿਆ ਵੇਖੂੰਗੀ ਜਾਂ ਮੰਮੀ ਨੂੰ ਸਾਂਭੂਗੀ ਜਾਂ ਤੁਹਾਨੂੰ ਸਾਂਭੂਗੀ। ਇਸ ਕਰਕੇ ਨਾ ਮੰਮੀ, ਤੁਸੀਂ ਵੀ ਏਦਾਂ ਕਰੋ, ਦੋ ਚਾਰ ਦਿਨ ਨਾ ਮਾਮਾ ਜੀ ਵੱਲ ਰਹਿ ਆਓ।
ਹਾਏ ਨਹੀਂ ਨਹੀਂ,
ਸਿਮਰਤ,
ਕਿਉਂ
ਮੈਂ ਕਿਉਂ ਰਹਿਣਾ? ਮੇਰਾ ਆਪਣਾ ਘਰ ਹੈ, ਮੈਂ ਆਪਣੇ ਘਰ 'ਚ ਰਹਿ ਨਹੀਂ ਸਕਦੀ? ਦੱਸ, ਮੇਰੀ ਤੂੰ ਦੇਖਭਾਲ ਨਹੀਂ ਕਰੇਂਗੀ, ਇੰਨਾ ਵੀ ਨਹੀਂ ਵੇਖੇਂਗੀ ਮੈਨੂੰ?
ਮੰਮੀ, ਦੇਖਭਾਲ ਮੈਂ ਕਿਉਂ ਨਾ ਦੱਸੋ ਕਰੂੰਗੀ?
ਹਾਂ, ਫੇਰ ਕਿਉਂ ਜਾਣਾ ਮੈਂ?
ਵੇਖੋ ਹਾਂ, ਜੇ ਦੇਖਭਾਲ ਦੀ ਮੰਮੀ, ਜੇ ਦੇਖਭਾਲ ਦੀ ਗੱਲ ਆਉਂਦੀ ਆ ਤੇ ਦੀਦੀ ਦਾ ਵੇਖੋ ਹਾਂ ਕੀ ਗੱਲ ਆ, ਜੇ ਉਹ ਦੀਦੀ ਆਪਣਾ ਉਹ ਘਰ ਛੱਡ ਕੇ ਇਸ ਘਰ ਆਏ, ਆਪਣਾ ਘਰ ਸਮਝਦੇ ਆ, ਤੇ ਕੀ ਗੱਲ ਆਪਾਂ ਨੀ ਦੀਦੀ ਨੂੰ ਸਾਂਭ ਸਕਦੇ ਸੀ?
ਆਏ,
ਸਾਂਭ ਸਕਦੇ ਸੀ ਨਾ। ਤੇ ਫਿਰ ਤੁਹਾਡਾ ਵੀ ਵੇਖ ਲਓ ਹੁਣ, ਤੁਹਾਨੂੰ ਵੀ ਤੇ ਇਹੀ ਸਾਂਭਣਾ ਵਾ ਨਾ। ਫਿਰ ਤੁਸੀਂ ਕਿੱਦਾਂ ਕਹਿ ਦਿੱਤਾ ਕਿ ਉਹਨੂੰ ਦੋ ਚਾਰ ਦਿਨ ਪੇਕੇ ਛੱਡ ਆਉਂਦੇ ਆ, ਨਾਲੇ ਇਹਦਾ ਦਿਲ ਲੱਗ ਜਾਊਗਾ, ਨਾਲੇ ਘਰ ਦੇ ਸਾਂਭ ਸੰਭਾਲ ਕਰ ਲੈਣਗੇ।
ਸਿਮਰਤ, ਕਾਹਨੂੰ ਇਹ ਗੱਲਾਂ ਕਰਨ ਨਹੀਂ ਆ, ਕੋਈ ਗੱਲ ਨਹੀਂ। ਪਹਿਲਾਂ ਮੰਮੀ ਦੀ ਅਸੀਂ ਦਵਾਈ ਲੈ ਕੇ ਆਈਏ, ਮੰਮੀ ਦੀ ਲੱਤ ਨਾ ਗਾਂਹ ਤੱਕ ਸੋਜ ਹੋ ਜਾਏਗੀ ਨਹੀਂ ਤੇ।
ਦੀਦੀ,
ਮੇਰੇ ਕੋਲ ਮੰਮੀ ਦੀ ਤਕਲੀਫ ਨਹੀਂ ਵੇਖੀ ਜਾਂਦੀ, ਤੂੰ ਕਿਉਂ ਨਹੀਂ ਸਮਝਦੀ ਪਈ?
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹੋ ਗੱਲ ਦੱਸਦੀ ਨਾ, ਗੱਡੀ ਮੈਨੂੰ ਚਲਾਉਣੀ ਆਉਂਦੀ ਆ, ਠੀਕ ਆ? ਇਸ ਕਰਕੇ ਨਾ ਤੁਹਾਨੂੰ ਦੋਵਾਂ ਨੂੰ ਮੈਂ ਬਿਠਾਉਂਗੀ ਮਗਰ, ਦਵਾਈ ਦਵਾਉਂਗੀ, ਤੁਹਾਨੂੰ ਆਪੋ ਆਪਣੇ ਘਰੇ ਲਾ ਦੂੰਗੀ, ਠੀਕ ਆ? ਠੀਕ ਹੈ ਨਾ ਮੰਮੀ?
ਨਹੀਂ ਪੁੱਤ, ਮੈਨੂੰ ਸਮਝ ਆ ਗਈ ਤੇਰੀ ਗੱਲ। ਤੂੰ ਕੀ ਕਹਿਣਾ ਚਾਹੁੰਦੀ ਹੈ ਵੀ ਜੇ ਮੈਂ ਆਪਣੇ ਘਰ ਪੇਕੇ ਜਾਂਦੀ ਹਾਂ ਨਾ, ਤੇ ਮੈਨੂੰ ਡਰ ਲੱਗਦਾ ਹੈ ਕਿ ਮੈਨੂੰ ਉਹ ਕੀ ਕਹਿਣਗੇ ਕਿ ਇਹਦੀਆਂ ਦੋ ਨੂੰਹਾਂ ਇਹਨੂੰ ਸਾਂਭ ਨਹੀਂ ਸਕਦੀਆਂ।
ਹੂੰ
ਸੇਮ ਏਦਾਂ ਹੀ ਜੇ ਅੰਜੂ ਬਿਮਾਰ ਹੈ ਤੇ ਇਹਨੂੰ ਵੀ ਤਾਂ ਅਸੀਂ ਦੋ ਜਣੀਆਂ ਰਲ ਕੇ ਸਾਂਭ ਸਕਦੀਆਂ ਨਾ।
ਇਹੋ ਤੇ ਗੱਲ ਹੈ ਨਾ ਮੰਮੀ।
ਹਾਂ, ਤੇ ਪਰ ਹੁਣ ਅੰਜੂ ਨੂੰ ਮੈਂ ਥੋੜਾ ਬਹੁਤਾ ਵੇਖ ਲਾਂਗੀ ਤੇ ਮੈਨੂੰ ਪੁੱਤ ਤੂੰ ਵੇਖ ਲਈ।
ਵੇਖੋ ਹਾਂ, ਜਿੰਨਾ ਚਿਰ
ਆਪਾਂ ਕਿਤੇ ਨਹੀਂ ਜਾਣਾ, ਨਾ ਅੰਜੂ ਜਾਏਗੀ ਕਿਤੇ, ਨਾ ਮੈਂ ਜਾਊਂਗੀ।
ਮੰਮੀ,
ਸੱਚੀ ਮੰਮੀ?
ਹਾਂ,
ਸਾਂਭਣ ਦਾ ਕੀ ਆ, ਤੁਹਾਨੂੰ ਅਸੀਂ ਨਾ ਸਾਰੀ ਉਮਰ ਸਾਂਭ ਸਕਦੇ ਆ, ਪਰ ਤੁਹਾਨੂੰ ਵੀ ਨਾ ਇਹ ਚੀਜ਼ ਪਤਾ ਹੋਣੀ ਚਾਹੀਦੀ, ਅਸੀਂ ਆਪੋ ਸਾਰਾ ਆਪਣਾ ਘਰ ਬਾਰ ਛੱਡ ਕੇ ਤੁਹਾਡੇ ਕੋਲ ਨੇ ਆ, ਇਹਨੂੰ ਆਪਣਾ ਘਰ ਸਮਝਦੇ ਆ, ਤੇ ਤੁਸੀਂ ਕੱਲ ਨੂੰ ਏਦਾਂ ਕਹੋਗੇ ਕਿ ਨਹੀਂ ਜੀ ਇਹ ਬਿਮਾਰ ਪੈ ਗਿਆ, ਪੇਕੇ ਸਾਂਭਣ। ਪੇਕੇ ਕਿਉਂ ਸਾਂਭਣ? ਕੀ ਗੱਲ ਇਹ ਸਾਡਾ ਘਰ ਨਹੀਂ ਆ? ਅਸੀਂ ਇਸ ਘਰ 'ਚ ਨਹੀਂ ਰਹਿ ਸਕਦੇ? ਉਹਨਾਂ ਤੇ ਜਾ ਕੇ ਕਿਉਂ ਬੋਝ ਪਾਈਏ ਕਿ ਹਾਂ ਨੂੰ ਉਹ ਸਾਂਭਣ? ਅਸੀਂ ਇਸੇ ਘਰ 'ਚ ਰਵਾਂਗੇ ਤੇ ਆਪਣੀ ਵੀ ਦੇਖਭਾਲ ਕਰਾਂਗੇ ਤੇ ਤੁਹਾਡੀ ਵੀ ਕਰਾਂਗੇ।
ਬਿਲਕੁਲ ਮੰਮੀ, ਮੁੜ ਕੇ ਦੁਨੀਆ ਕਹਿੰਦੀਆਂ ਨੇ ਸੁੱਖ ਲੈਣ ਵਾਸਤੇ ਤੇ ਪੇਕੇ ਬਹਿ ਜਾਂਦੇ ਨੇ, ਪਕਵਾਉਂਦੇ ਰੋਟੀਆਂ, ਸਾਰੇ ਕੰਮ ਲੈਂਦੇ ਨੇ ਤੇ ਦੁੱਖ ਵੇਲੇ ਗਾਂਹ ਕਰ ਦਿੰਦੇ ਨੇ।
ਹੂੰ
ਤੇ ਮੈਂ ਨਹੀਂ ਚਾਹੁੰਦੀ ਤੁਹਾਡੇ ਤੇ ਵੀ ਇਸ ਗੱਲ ਦੀ ਕੋਈ ਉਂਗਲ ਚੁੱਕੇ।
ਹੂੰ
ਤੇ ਅਸੀਂ ਆਪਣੇ ਘਰ 'ਚ ਹੀ ਆਪਣੀ ਢੱਕ ਲਈਏ ਹਰ ਗੱਲ।
ਸਹੀ ਗੱਲ ਹੈ,
ਤੇ ਤੂੰ ਨਾ ਬਹੁਤਾ ਬੋਲਣਾ, ਛੋਟੀ ਐ ਦਾ ਮਤਲਬ ਨਹੀਂ ਕੁਝ ਵੀ ਕਹੇਂਗੀ।
ਬਿਲਕੁਲ।
ਚੱਲ ਮੰਮੀ ਦੀ ਬਾਂਹ ਫੜ ਤੇ ਡਾਕਟਰ ਦੇ ਲੈ ਕੇ ਚੱਲੀਏ।
ਦੀਦੀ, ਜਿੰਨਾ ਦੁੱਖ ਤੁਹਾਨੂੰ ਆਉਂਦਾ ਨਾ ਮੰਮੀ ਦਾ, ਓਨਾ ਹੀ ਮੈਨੂੰ ਵੀ ਆਉਂਦਾ, ਪਰ ਮੰਮੀ ਨੂੰ ਨਾ ਕੋਈ ਚੀਜ਼ਾਂ ਜਾਣਨਾ ਜ਼ਰੂਰੀ ਸੀ।
ਚੱਲ ਕੋਈ ਗੱਲ ਨਹੀਂ, ਅਣਜਾਣੇ 'ਚ ਨਾ ਵੱਡੇ ਕੁਛ ਨਾ ਕੁਛ ਕਹਿ ਹੀ ਲੈਂਦੇ ਨੇ।
ਨਹੀਂ, ਮੈਨੂੰ ਮਾਫ ਕਰ ਦੋ ਦੋਵੇਂ ਜਣੀਆਂ ਹੈ,
ਨਹੀਂ ਨਹੀਂ ਮੰਮੀ,
ਨਹੀਂ ਨਹੀਂ,
ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਨੂੰ ਪੇਕੇ ਜਾਣ ਨੂੰ ਕਹਿ ਤਾ,
ਐਦਾਂ ਦੀ ਕੋਈ ਗੱਲ ਨਹੀਂ। ਨਹੀਂ,
ਕੋਈ ਗੱਲ ਨੀ।
ਗਲਤੀ ਸੀ ਮੇਰੀ।
ਚਲੋ ਮੰਮੀ, ਤੁਹਾਨੂੰ ਪਹਿਲਾਂ ਡਾਕਟਰ ਦੇ ਲੈ ਕੇ ਚੱਲੀਏ।
ਹਾਂ, ਚਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਅੱਜ ਦੀ ਵੀਡੀਓ ਹੈਗੀ ਸੀ, ਬੜਾ ਪਿਆਰਾ ਮੈਸੇਜ ਹੈਗਾ ਵਾ ਕਿ ਆਮ ਘਰਾਂ 'ਚ ਤੁਸੀਂ ਦੇਖਦੇ ਹੋ ਦੀਦੀ ਕਿ ਜਦੋਂ ਵੀ ਨੂੰਹ ਬਿਮਾਰ ਪੈ ਜੇ ਨਾ ਕਿਸੇ ਗੱਲੋਂ, ਤੇ ਸੱਸਾਂ ਨਾ ਮਾੜਾ ਮੰਦਾ ਬੋਲਣ ਲੱਗ ਪੈਂਦੀਆਂ ਨੇ, ਬੁੜ ਬੁੜ ਕਰਦੀਆਂ, ਹਾਂ ਬੁੜ ਬੁੜ ਕਰਦੀਆਂ।
ਹੂੰ ਹਾਂ, ਨੱਕ ਮੂੰਹ ਵਟਦੀਆਂ। ਹੂੰ
ਲੋ ਜੀ, ਪੈ ਗਈ ਬਿਮਾਰ, ਕਰੋ ਹੁਣ ਇਹਨਾਂ ਦੀ ਸੇਵਾ, ਖੇਖਣ ਨੀ ਮਾਨ, ਬਾਹਰੋਂ ਖਾ ਕੇ ਆਈਆਂ ਨੇ, ਭਾਵੇਂ ਕੁਝ ਵੀ ਨਾ ਖਾਧਾ ਹੋਵੇ,
ਹਾਂ ਹੂੰ ਕੁਛ ਆ ਤੇ ਜਦੋਂ ਜਾਣਾ ਹੀ ਨਹੀਂ ਨੂੰਹਾਂ ਨੇ ਬਾਹਰ ਤੇ ਖਾਣਾ ਕੀ ਹੈ, ਉਂਝ ਹੀ ਬਹਾਨਾ।
ਤਾਨੇ ਦੇ ਦੇ ਕੇ ਨੂੰਹਾਂ ਨੂੰ ਮਾਰ ਦੇਣਗੇ।
ਹੂੰ
ਇਹਨੇ ਹੁਣ ਉਲਟੀਆਂ ਲਾ ਕਰ ਕਰ ਢੇਰ ਲਾਣਾ ਹੀ, ਹੁਣ ਇਹਨੇ ਮੰਜੇ ਤੇ ਪਈ ਰਹਿਣਾ ਹੀ।
ਹਾਂ
ਹੁਣ ਮੈਂ ਇਸ ਉਮਰੇ ਆਪਣਾ ਆਪ ਸਾਂਭਾਂ ਕਿ ਇਹਨੂੰ ਸਾਂਭਾਂ?
ਹਾਂ ਇਹਨੂੰ ਸਮਝ।
ਪਰ ਦੱਸੋ ਕਿ ਤੁਹਾਡੀ ਸੇਵਾ ਕਰਨ ਲਈ ਉਹ ਚੱਤੇ ਪੈਰ ਨਾਨ ਸਟਾਪ ਆਪਣੀ ਡਿਊਟੀ ਭੁਗਤਾਉਂਦੀ ਹੈ। ਕਿਉਂ ਸੇਵਕ, ਸਹੀ ਗੱਲ ਹੈ ਨਾ?
ਬਿਲਕੁਲ ਬਿਲਕੁਲ।
ਸੇਵਕ ਸਾਡਾ ਵਿੱਚ ਹੀ ਆ ਜਾਂਦਾ। ਤੇ ਜੇ ਕਿਤੇ ਨੂੰਹ ਦੀ ਸੇਵਾ ਕਰਨੀ ਪੈ ਜੇ ਤੇ ਕੀ ਤਕਲੀਫ ਹੁੰਦੀ ਹੈ ਦੀਦੀ ਵੈਸੇ, ਮਤਲਬ ਕੀ ਪਰੇਸ਼ਾਨੀ ਕੀ ਹੈ ਪਰਿਵਾਰ ਵਾਲਿਆਂ ਨੂੰ?
ਮੈਂ ਲੰਘਣਾ ਹੈ ਨਾ।
ਪਰੇਸ਼ਾਨੀ ਕੋਈ ਨਹੀਂ ਹੁੰਦੀ, ਬਸ ਇਹ ਹੁੰਦਾ ਹੈ ਕਿ ਸਾਨੂੰ ਕਰਨੀ ਨਾ ਪਵੇ। ਹੈ
ਉਹ ਤੁਹਾਨੂੰ ਚੌਵੀ
ਬਾਈ ਸੱਤ ਸਰਵਿਸ ਦਿੰਦੀ ਹੈ,
ਸਰਵਿਸ ਦਿੰਦੀ ਹੈ। ਸੱਸ ਬਿਮਾਰ ਵੇਖਣੀ, ਹਾਏ ਸਹੁਰੇ ਦੀ ਦਵਾਈ ਦੇਣੀ, ਹਾਏ ਦਿਓਰ ਜੇਠ, ਉਹ ਦਰਾਣੀ, ਉਹ ਨਨਾਣ ਆ ਗਈ, ਨਨਾਣ ਵੀ ਆ ਗਏ, ਉਹਨੇ ਸਾਰਿਆਂ ਨੂੰ ਵੇਖਣਾ ਹੈ।
ਵੰਡ। ਹਾਂ,
ਪਰ ਜੇ ਉਹ ਵਿਚਾਰੀ ਕਦੀ ਕਿਤੇ ਰੱਬੇ ਸਬੱਬੇ ਕਿਤੇ ਦੁੱਖ ਤਕਲੀਫ ਉਹਨੂੰ ਆ ਗਿਆ, ਉਹਨੂੰ ਬੁਖਾਰ ਚੜ ਗਿਆ, ਉਹਦਾ ਬੀਪੀ ਲੋ ਹੋ ਗਿਆ, ਕੋਈ ਸੱਟ ਲੱਗ ਗਈ, ਤੇ ਸਾਰੇ ਘਰ 'ਚ ਪਹਿਲਾਂ ਖੌਫ ਨਾਲ ਇੱਕ ਮਾਹੌਲ ਹੋਏ ਨਾ, ਹੁਣ ਕੀ ਹੋਏਗਾ, ਹੁਣ ਕੰਮ ਕੌਣ ਕਰੇਗਾ, ਹੁਣ ਇਹਨੂੰ ਪੇਕੇ ਭੇਜ ਦੋ।
ਆ ਹੀ ਜਾਂਦੀ ਹੈ ਤੇ ਹਾਂ, ਉਹਨਾਂ ਨੂੰ ਪੇਕੇ ਭੇਜ।
ਨਾ ਪੇਕੇ ਹਸਪੀਟਲ ਹੈਗਾ ਵਾ ਜਿੱਥੇ ਤੋਰ ਦਿੰਦੇ ਹੋ, ਸਾਂਭੀ ਨਹੀਂ ਜਾਂਦੀ ਤੁਹਾਨੂੰ, ਨਿੱਤ ਸਾਂਭਦੀ, ਤੁਹਾਡੇ ਟੱਬਰਾਂ ਨੂੰ ਸਾਂਭਦੀ, ਤੁਹਾਡਾ ਦੁਨੀਆ, ਤੁਹਾਡੀ ਦਾਰੀ, ਤੁਹਾਡਾ ਘਰ ਬਾਰ ਸਭ ਵੇਂਦੀਆਂ ਨੇ, ਤੇ ਤੁਸੀਂ ਉਹਨੂੰ ਨਹੀਂ ਸਾਂਭ ਸਕਦੇ।
ਤੁਸੀਂ ਇਹ ਚੀਜ਼ ਕਹਿਣਾ, ਮੈਂ ਤੇ ਇਹ ਚੀਜ਼ਾਂ ਵੇਖੀਆਂ,
ਹੂੰ
ਹੂੰ
ਕਸਮੀ ਨਾਲ ਮੈਂ ਸੱਚੀ ਇਹ ਚੀਜ਼ ਵੇਖੀ ਹੋਈ। ਉਹਨਾਂ ਨੇ ਨਾ ਗਏ ਤੇ ਉਹ ਕਿਤੇ ਬਿਮਾਰ ਸੀ, ਸੱਸ ਨੇ ਸਾਂਭਣ ਦੀ ਮਾਰੀ ਨੇ ਪੇਕੇ ਭੇਜਤਾ ਸੀ।
ਹੁੰਦਾ ਹੁੰਦਾ ਬਹੁਤ
ਲੋ ਜੀ, ਸੇਵਕ ਨੇ ਕਹਿੰਦੇ ਨਾ ਹੱਡ ਬੀਤੀ ਅੱਖੀ ਵੇ ਰਿਐਲਿਟੀ ਚ
ਰਿਐਲਿਟੀ ਚ। ਹਾਂ
ਮੈਂ ਅੱਖੀਂ ਵੇਖੀ, ਸੱਚੀ ਗੱਲ ਹੈ।
ਦੇਖਿਆ। ਤੇ ਮੈਂ ਵੀ ਹੁਣ ਨਾਂ ਨਹੀਂ ਲੈਣਾ ਚਾਹੁੰਦੀ, ਮੈਂ ਅੱਖੀ ਵੇਖਿਆ, ਕੰਨੀ ਸੁਣਿਆ ਤੇ ਮਹਿਸੂਸ ਕੀਤਾ ਜੇ ਸੱਸਾਂ ਤੋਰ ਦਿੰਦੀਆਂ ਨੇ। ਅੱਛਾ, ਤੋਰ ਤੇ ਦਿੰਦੀਆਂ ਨੇ, ਇੱਕ ਹੋਰ ਕਹਾਣੀ ਹੈਗੀ ਜੇ ਵਿੱਚ ਜਿਹੜੀ ਇਹਦੇ ਚ ਬਣਾਈ ਨਹੀਂ, ਕਿਤੇ ਕੁੜੀਆਂ ਨੂੰ ਛਿੱਕ ਵੀ ਆ ਜਾਏ ਨਾ,
ਹੂੰ ਤੇ ਭੱਜੀਆਂ ਜਾਂਦੀਆਂ।
ਭੱਜੀਆਂ ਜਾਂਦੀਆਂ ਤੇ ਘਰ ਲੈ ਕੇ ਆ ਜਾਂਦੀਆਂ।
ਹਾਂ, ਉਦੋਂ ਮਾਵਾਂ ਤੋਂ ਸੇਵਾ ਵੀ ਹੋ ਜਾਂਦੀ ਹੈ।
ਯਾਨੀ ਕਿ ਹਾਂ, ਨੂੰਹ ਦੀ ਸੇਵਾ ਨਹੀਂ ਕਰਨੀ ਜਾਂ ਨੂੰਹ ਨੂੰ ਧੀ ਬਣਾ ਕੇ ਪਿਆਰ ਨਹੀਂ ਦੇਣਾ, ਲੇਕਿਨ ਆਪਣੀ ਧੀ ਨੂੰ ਗਲ ਲਾ ਕੇ ਉਹਦਾ ਚੰਗੀ ਤਰ੍ਹਾਂ ਖਿਆਲ ਰੱਖ ਲੈਣਾ।
ਸਹੀ ਗੱਲ ਹੈ।
ਮੈਂ ਹਰ ਵਾਰੀ ਇਹੋ ਗੱਲ ਆ ਨਾ ਵੀ ਜਿੱਦਾਂ ਤੁਹਾਡੀ ਧੀ ਆ ਉਦਾਂ ਹੀ ਉਹ ਨੂੰਹ ਵੀ ਤੁਹਾਡੀ ਧੀ ਆ, ਉਹਨੂੰ ਵੀ ਧੀ ਬਣਾ ਕੇ ਰੱਖੋ, ਨੂੰਹ ਨਾ ਸਮਝੋ।
ਬਿਲਕੁਲ ਬਿਲਕੁਲ
ਇਹ ਹਰ ਵਾਰੀ ਇਹ ਗੱਲ ਮੈਂ ਕਹਿਣਾ ਕਹਿਣਾ।
ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਸਟੋਰੀ 'ਚ ਬੜੇ ਪਿਆਰਾ ਮੈਸੇਜ ਹੁੰਦਾ, ਤੁਸੀਂ ਕਮੈਂਟ ਬਾਕਸ 'ਚ ਮੈਨੂੰ ਦੱਸਦੇ ਹੋ, ਲੇਕਿਨ ਤੁਸੀਂ ਸਾਰੇ ਲੋਕ ਨਹੀਂ ਦੱਸਦੇ, ਮੈਂ ਤੁਹਾਡੇ ਨਾਲ ਗੁੱਸੇ ਹੈਗੀ ਆ।
ਬਿਲਕੁਲ।
ਸੋ ਮੈਸੇਜ ਨੂੰ ਧਿਆਨ ਨਾਲ ਦੇਖ ਕੇ ਲਿਖਿਆ ਕਰੋ।
ਹਮ,
ਔਰ ਤੁਹਾਡੀ ਇਜਾਜ਼ਤ, ਜੋ ਤੁਸੀਂ ਤੁਸੀਂ ਮੈਨੂੰ ਕਿਹਾ ਸੀ ਸੇਵਕ ਦਿਓਰ ਦਾ ਭਰਾ ਦਾ ਰੋਲ ਮੇਰੇ ਨਾਲ ਕਰਦਾ, ਠੀਕ ਹੈ ਨਾ?
ਹਮ,
ਅਸੀਂ ਕੋਈ ਦੂਜਾ ਰੋਲ ਨਹੀਂ ਕਰਦੇ। ਆਰਟਿਸਟ ਹੋ ਗਏ ਵੀ ਅਸੀਂ ਤੁਹਾਡੀ ਪੂਰੀ ਸੁਣਨੀ, ਕਿਉਂਕਿ ਤੁਸੀਂ ਸਾਨੂੰ ਪਹਿਲਾਂ, ਬਾਕੀ ਦੁਨੀਆ ਬਾਅਦ ਵਿੱਚ।
ਬਿਲਕੁਲ।
ਸੋ ਸਟੋਰੀ ਵਧੀਆ ਲੱਗੀ ਹੋਏਗੀ ਤੈਨੂੰ ਲਾਈਕ ਕਰਦੇ ਹੋ, ਸ਼ੇਅਰ ਜ਼ਰੂਰ ਕਰਿਆ ਕਰੋ ਕਿ ਦੁਨੀਆ ਤੱਕ ਇਸ ਸਟੋਰੀ ਨੂੰ ਪਹੁੰਚਾਇਆ ਕਰੋ, ਲੋਕੀ ਦੇਖਣ, ਲੋਕਾਂ ਦੇ ਅੱਗੇ ਚਾਨਣ ਆਵੇ ਕਿ ਅਸੀਂ ਕੀ ਕਿਰਦਾਰ ਆਪਣੇ ਘਰ 'ਚ ਨਿਭਾਉਂਦੇ ਪਏ ਆ, ਅਸੀਂ ਕੀ ਕਰਤੂਤਾਂ ਘੋਲਦੇ ਪਏ ਆ। ਅਸੀਂ ਦੁਨੀਆ ਨੂੰ ਦੂਸਰਿਆਂ ਨੂੰ ਬੜੀ ਸੀਖ ਦਿੰਦੇ ਆ, ਨਹੀਂ ਇੰਜ ਨਾ ਕਰ ਵੇ ਭਰਾ, ਇੰਜ ਨਾ ਕਰ, ਤੇ ਤੁਸੀਂ ਆਪ ਕੀ ਕਰਦੇ ਹੋ?
ਬਿਲਕੁਲ। ਨੂੰਹਾਂ ਨੂੰ ਵੀ ਧੀਆਂ ਸਮਝੋ।
ਸੋ ਰਿਕੁਐਸਟ ਵਾਲੀ ਗੱਲ ਹੈਗੀ ਹੈ, ਪਲੀਜ਼ ਸਟੋਰੀ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਸੇਵਕ ਦੀ ਛੋਟੀ ਜੀ
ਹੂੰ। ਤੇ
ਬੈਲ ਐ ਐ।
ਹੂੰ।
ਕਰ ਦਿਆ ਕਰੋ, ਠੀਕ ਹੈ ਜੀ। ਔਰ ਅਗਲੀ ਸਟੋਰੀ ਮੈਂ ਇੱਕ ਬੜੀ ਪਿਆਰੀ ਲੈ ਕੇ ਆਉਣ ਲੱਗੀ ਹਾਂ, ਜੋ ਕਿ ਨੂੰਹ ਸੱਸ ਦੀ ਸਟੋਰੀ ਹੈ। ਸਾਰਿਆਂ ਨੇ ਮੈਨੂੰ ਕਮੈਂਟ 'ਚ ਦੱਸਣਾ, ਕੱਲ ਰਾਤ ਦੇ ਮੇਰੇ ਦਿਲ 'ਚ ਇਹ ਚੀਜ਼ ਚੱਲਦੀ ਪਈ ਹੈ ਦੀਦੀ,
ਅੱਛਾ।
ਕਿ ਤੁਸੀਂ ਕਹੋਗੇ ਇਹ ਸਟੋਰੀ ਦੇ ਵਿੱਚ ਇਹਨਾਂ ਨੇ ਕਿਹੜੀ ਸਟੋਰੀ ਦਾ ਰੋਲ ਦੱਸਦਾ ਹੈ। ਸੇਵਕ, ਇਹ ਟਾਈਮ ਤੁਹਾਡੇ ਤੇ ਵੀ ਆਣਾ ਜਦੋਂ ਤੁਸੀਂ ਵਿਆਹੇ ਜਾਣਾ। ਇਹ ਟਾਈਮ ਸਾਰੀ ਦੁਨੀਆ ਨੇ ਤਕਰੀਬਨ ਦੇਖ ਲਿਆ ਤੇ ਆਉਣ ਵਾਲੀ ਜਨਰੇਸ਼ਨ ਨੇ ਦੇਖਣਾ ਹੈ ਕਿ ਜਿਹੜੀ ਜਨਾਨੀ ਦੇ ਸਿਰ ਤੋਂ ਉਹਦੇ ਬੰਦੇ ਦਾ ਸਾਇਆ ਚਲ ਜਾਂਦਾ ਹੈ, ਬੰਦਾ ਉਹਦਾ ਰਾਜਾ ਹੁੰਦਾ ਹੈ, ਬੰਦਾ ਉਹਦੇ ਲਈ ਰੱਬ ਹੁੰਦਾ ਹੈ, ਬੰਦਾ ਉਹਦੇ ਲਈ ਸਾਰੀ ਦੁਨੀਆ ਹੁੰਦੀ ਹੈ। ਜਿਵੇਂ ਕਿ ਬੰਦੇ ਲਈ ਔਰਤ ਹੁੰਦੀ ਹੈ, ਲੇਕਿਨ ਉਹ ਕਿਸੇ ਉਮਰ 'ਚ ਜਾ ਕੇ ਉਹਨੂੰ ਸਮਝ ਪਾਉਂਦਾ ਹੈ, ਲੇਕਿਨ ਜਨਾਨੀ ਸ਼ੁਰੂ ਤੋਂ ਹੀ ਉਹਨੂੰ ਸਮਝਦੀ ਕਿ ਇਹ ਮੇਰੇ ਨਾਲ ਜਿੱਥੇ ਖਲੋ ਗਿਆ, ਸਮਝੋ ਉਹਨੇ ਸਾਰੀ ਜੰਗ ਜਿੱਤ ਲੈਣੀ।
ਜਾਂਦੇ।
ਤੇ ਜਦੋਂ ਉਹਦਾ ਬੰਦਾ ਨਹੀਂ ਸਿਰ ਤੇ ਰਹਿੰਦਾ, ਤੁਸੀਂ ਉਸ ਲੇਡੀਜ਼ ਨੂੰ ਇੰਨਾ ਕਮਜ਼ੋਰ ਬਣਾ ਕੇ ਉਹਨੂੰ ਇੰਨਾ ਟੌਰਚਰ ਕਿਉਂ ਕਰਦੇ ਹੋ? ਮੈਂ ਇਸ ਚੀਜ਼ ਤੇ ਇੱਕ ਰੀਅਲ ਸਟੋਰੀ ਬਣਾਉਣੀ ਹੈ। ਸੋ ਅਗਰ ਤੁਸੀਂ ਮੇਰੇ ਨਾਲ ਹੋ ਤੇ ਪਲੀਜ਼ ਕਮੈਂਟ ਕਰਨਾ, ਮੈਂ ਤੁਹਾਨੂੰ ਇੱਕ ਰੀਅਲ ਸਟੋਰੀ ਵਿਖਾਉਣ ਲੱਗੀ ਹਾਂ।
ਨਹੀਂ, ਇਹ ਠੀਕ ਆ, ਸਾਰੀਆਂ ਤੇ ਨਹੀਂ ਏਦਾਂ ਸੋਚ ਆ ਨਾ, ਨੱਬੇ ਪਰਸੈਂਟ ਕੁੜੀਆਂ ਇਹ ਚੀਜ਼।
ਬਿਲਕੁਲ ਅਠਾਨਵੇਂ ਪਰਸੈਂਟ ਹੈਗੀਆਂ ਜੇ, ਦੋ ਪਰਸੈਂਟ ਬਹੁਤ ਵੱਡਾ ਸਾਡੀ ਦੁਨੀਆ ਦਾ ਲੌਗਇਨ ਹੈਗਾ ਵਾ ਕਹਿ ਸਕਦੇ ਆ, ਪਰ ਅਠਾਨਵੇਂ ਪਰਸੈਂਟ ਹੈਗੀਆਂ ਕਿਤੇ ਨਾ ਕਿਤੇ ਜਾ ਕੇ ਉਹ ਆਪਣੀ ਸੱਸ ਨੂੰ, ਆਪਣੀ ਦਾਦੀ ਸੱਸ ਨੂੰ, ਆਪਣੀ ਨਾਨੀ ਸੱਸ ਨੂੰ, ਜਾਂ ਕਹਿ ਲਓ ਕਿਸੇ ਵੀ ਰਿਸ਼ਤੇ ਜਠਾਣੀ ਦਰਾਣੀ ਨੂੰ ਦਿਖਾ ਦਿੰਦੀਆਂ ਨੇ ਕਿ ਸਾਡਾ ਬੰਦਾ ਦੇ ਨਾਲ ਹੈ, ਉਹਦੀ ਦੂਜੀ ਦੀ ਹਾਲਤ ਖਰਾਬ ਕਰਦੀਆਂ ਨੇ।
ਮੈਂ ਨਾ ਕਰਮਾਂ ਵਾਲੇ ਆ ਉਹ ਜਿਨ੍ਹਾਂ ਦੀ ਨੂੰਹ ਸੱਸ ਨੂੰ ਮਾਂ ਸਮਝਦੀ ਹੈ।
ਮੈਨੂੰ ਇਹ ਚੀਜ਼ ਬਿਲਕੁਲ ਚੰਗੀ ਨਹੀਂ ਲੱਗਦੀ। ਸੋ ਇਹ ਮੈਂ ਸਟੋਰੀ 'ਚ ਦੱਸਾਂਗੀ ਤੁਹਾਨੂੰ। ਸੋ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੈਨੂੰ ਟਾਈਮ ਦਿੱਤਾ। ਤੁਸੀਂ ਦੇਖਦੇ ਸਟੋਰੀ, ਪਲੀਜ਼ ਸਟੋਰੀ ਨੂੰ ਸ਼ੇਅਰ ਕਰਿਆ ਕਰੋ। Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।